ਪਰਮ ਸਨਮਾਨਯੋਗ guru ਰੂਪ guru khalsa ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ Guru angad Dev ji ਦੇ ਕੋਲ ਬਹੁਤ sikh ਉਹਨਾਂ ਦੇ ਦਰਸ਼ਨ ਕਰਨ ਵਾਸਤੇ ਆਉਂਦੇ ਸਨ। ਸ੍ਰੀ Guru angad Dev ji ਦਾ ਇੱਕ ਲੋਹਾਰ ਜਾਤ ਦਾ ਗੁੱਜਰ ਨਾਮੀ sikh ਸੀ। ਫਿਰ ਉਹ ਚੱਲ ਕੇ guru ਜੀ ਦੇ Darbar ਆਇਆ। ਬੰਦਨਾ ਕਰਕੇ ਉਹ guru ਜੀ ਦੇ ਪਾਸ ਬੈਠ ਗਿਆ। guru ਜੀ ਦੇ ਦਰਸ਼ਨ ਕਰਕੇ ਉਸਨੇ ਬੇਨਤੀ ਕੀਤੀ, ਹੇ guru ਜੀ, ਅਸੀਂ ਭੋਜਨ ਅਤੇ ਕੱਪੜੇ ਵਾਸਤੇ ਸਾਰਾ ਦਿਨ ਕੰਮ ਵਿੱਚ ਲੱਗੇ ਰਹਿੰਦੇ ਹਾਂ। ਗ੍ਰਹਿਸਥ ਵਿੱਚ ਫਸੇ ਅਸੀਂ ਵਿਹਲ ਨਹੀਂ ਪਾਉਂਦੇ ਤਾਂ ਕਿ ਤੁਹਾਡੀ ਸੇਵਾ ਕਰੀਏ ਤੇ ਤੁਹਾਡੇ ਪਾਸ ਰਹੀਏ। ਸਾਡਾ ਕਿਸ ਤਰ੍ਹਾਂ ਕਲਿਆਣ ਹੋਏਗਾ ਤੇ ਜਨਮ ਮਰਨ ਦੇ ਬੰਧਨ ਕਿਵੇਂ ਖਤਮ ਹੋਣਗੇ? ਇਹ ਸੁਣ ਕੇ ਸਤਿਗੁਰੂ ਜੀ ਨੇ ਉਪਦੇਸ਼ ਦਿੱਤਾ, ਇੱਕ ਚਿੱਤ ਹੋ ਕੇ ਸਦਾ ਸ਼੍ਰੀ ਜਪਜੀ sahib ਦਾ ਪਾਠ ਕਰਿਆ ਕਰੋ। ਜਿੰਨੀ ਵਾਰੀ ਨਿਤ ਪੜ੍ਹਿਆ ਜਾਵੇ ਪੜ੍ਹਦੇ ਰਹੋ, ਫਿਰ ਉਸ ਦਾ ਵੱਡਾ ਫਲ ਪ੍ਰਾਪਤ ਹੁੰਦਾ ਹੈ। ਜੇ ਕੋਈ ਗਰੀਬ ਵੇਖੋ ਤਾਂ ਉਸ ਦਾ ਕੰਮ ਕਰ ਦਿਓ, ਉਸ ਪਾਸੋਂ ਮਜ਼ਦੂਰੀ ਨਾ ਲਵੋ। ਸ਼੍ਰੀ ਜਪਜੀ sahib ਦੇ ਅਰਥਾਂ ਤੇ ਵਿਚਾਰ ਕਰੋ ਤੇ ਆਪਣੇ ਸਵਾਸ-ਸਵਾਸ ਨੂੰ ਅੰਦਰ ਧਾਰਨ ਕਰੋ। ਸੇਵਾ ਉਪਕਾਰ ਜੋ ਵੀ ਭਲੇ ਕਰਮ ਕਰੋ, ਉਹ guru ਜੀ ਵਿੱਚ ਪ੍ਰੀਤ ਰੱਖ ਕੇ guru ਨਿਮਿਤ ਕਰੋ। ਸਦਾ ਗਰੀਬਾਂ ਤੇ ਦਇਆ ਕਰੋ। ਜਿਹੜੀ ਆਪਣੇ ਹੱਥਾਂ ਨਾਲ ਕਮਾਈ ਕਰਦੇ ਹੋ, ਉਸ ਵਿੱਚੋਂ ਦਸਵੰਧ ਆਪਣੇ guru ਵਾਸਤੇ ਕੱਢੋ। ਸਾਧਨਾ ਕਰਨ ਵਾਲੇ sikh ਜੇ ਤੁਹਾਡੇ ਘਰ ਆਉਣ ਤਾਂ ਬਹੁਤ ਪ੍ਰੇਮ ਕਰਕੇ ਉਹਨਾਂ ਦੀ ਸੇਵਾ ਕਰੋ। guru ਜੀ ਦਾ ਉਪਦੇਸ਼ ਸੁਣ ਕੇ ਗੁੱਜਰ ਲੋਹਾਰ ਨੇ ਹਿਰਦੇ ਵਿੱਚ ਧਾਰਨ ਕਰ ਲਿਆ। ਜਿਸ ਤਰ੍ਹਾਂ guru ਜੀ ਨੇ ਕਿਹਾ ਸੀ ਉਸ ਤਰ੍ਹਾਂ ਹੀ ਕਾਰ ਕਰਦਾ ਸੀ। ਉਸ ਦੇ ਪਿੰਡ ਵਿੱਚ ਭਗਤ ਗ੍ਰਸਤੀ ਰਹਿੰਦੇ ਸਨ। ਰਾਜੇ ਨੇ ਉਹਨਾਂ ਦੇ ਨਾਂ ਤੋਹਮਤ ਲਾ ਕੇ ਉਹਨਾਂ ਨੂੰ ਫੜ ਕੇ ਬੇੜੀਆਂ ਲਾ ਦਿੱਤੀਆਂ ਤੇ ਉਹਨਾਂ ਨੂੰ ਕੈਦਖਾਨੇ ਵਿੱਚ ਸੁੱਟ ਦਿੱਤਾ। ਕਈ ਦਿਨਾਂ ਬਾਅਦ ਪ੍ਰਭੂ ਨੇ ਸਹਾਇਤਾ ਕਰਕੇ ਕਿਸੇ ਤਰ੍ਹਾਂ ਕੈਦਖਾਨੇ ਵਿੱਚੋਂ ਕੱਢ ਦਿੱਤੇ। ਅੱਧੀ ਰਾਤ ਨੂੰ ਉਹ ਚੱਲ ਕੇ ਆਏ। ਉਹਨਾਂ ਦੇ ਪੈਰਾਂ ਨੂੰ ਸੰਗਲ ਪਏ ਹੋਏ ਸਨ। ਉਹ ਗੁੱਜਰ ਨਾਮੀ ਲੋਹਾਰ ਦੇ ਘਰ ਗਏ। ਉਸ ਦੇ ਪਾਸ ਜਾ ਕੇ ਉਹਨਾਂ ਨੇ ਕਿਹਾ, ਪ੍ਰਭੂ ਦੇ ਵਾਸਤੇ ਸਾਡੀਆਂ ਜ਼ੰਜੀਰਾਂ ਕੱਟ ਦਿਓ, ਤੁਹਾਨੂੰ ਜਮਾਂ ਦੀ ਫਾਹੀ ਨਹੀਂ ਪਏਗੀ। ਗੁੱਜਰ ਲੋਹਾਰ ਉਹਨਾਂ ਭਗਤਾਂ ਦੀ ਗੱਲ ਸੁਣ ਕੇ ਬਹੁਤ ਡਰ ਗਿਆ। ਸੋਚਣ ਲੱਗਾ ਕਿ ਰਾਜੇ ਨੂੰ ਜੇ ਇਸ ਬਾਰੇ ਪਤਾ ਲੱਗ ਗਿਆ ਤਾਂ ਉਹ ਮੇਰੇ ਸਾਰੇ ਪਰਿਵਾਰ ਨੂੰ ਫੜ ਲਏਗਾ। ਰਾਜਾ ਬੜਾ ਜ਼ਾਲਮ ਹੈ ਤੇ ਬਹੁਤ ਮਾਰ ਪਵਾਏਗਾ। ਪਹਿਲਾਂ ਤਾਂ ਡਰ ਗਿਆ, ਫਿਰ ਦੁਬਾਰਾ ਵਿਚਾਰ ਕੀਤੀ ਕਿ guru ਜੀ ਨੇ ਮੈਨੂੰ ਉਪਦੇਸ਼ ਦਿੱਤਾ ਸੀ, ਪ੍ਰਭੂ ਵਾਸਤੇ ਕਾਰਜ ਕਰ ਦਿਓ ਤੇ ਕਿਸੇ ਪ੍ਰਕਾਰ ਵੀ ਦੇਰ ਨਾ ਲਾਓ। ਮੈਂ guru ਜੀ ਦੇ ਉਪਦੇਸ਼ ਦੀ ਉਲੰਘਣਾ ਨਹੀਂ ਕਰਾਂਗਾ, ਭਾਵੇਂ ਕੁਝ ਵੀ ਹੋ ਜਾਏ। ਇਸ ਤਰ੍ਹਾਂ ਉਹ ਸੋਚਣ ਲੱਗਾ। ਸੰਤਾਂ ਦੇ ਕਹਿਣ ਤੇ ਦੋਹਾਂ ਲੋਕਾਂ ਵਿੱਚ ਸੁੱਖ ਪ੍ਰਾਪਤ ਹੁੰਦਾ ਹੈ। ਇਸ ਤਰ੍ਹਾਂ ਵਿਚਾਰ ਕਰਕੇ ਉਸਨੇ ਦੇਰ ਨਾ ਲਾਈ ਤੇ ਉੱਠ ਕੇ ਫੌਰਨ ਉਸਨੇ ਉਹਨਾਂ ਦੀਆਂ ਬੇੜੀਆਂ ਕੱਟ ਦਿੱਤੀਆਂ।
ਭਗਤ ਅਸੀਸਾਂ ਦੇ ਕੇ ਆਪਣੇ ਦੇਸ਼ ਨੂੰ ਚਲੇ ਗਏ। ਗੁੱਜਰ ਲੋਹਾਰ ਦੇ ਮਨ ਵਿੱਚ ਵਿਸ਼ੇਸ਼ ਗਿਆਨ ਪ੍ਰਗਟ ਹੋ ਗਿਆ। ਇਸੇ ਪ੍ਰਕਾਰ ਇੱਕ ਵਾਰੀ ਇੱਕ ਜੀਵਾ ਨਾਮੀ ਸਿੱਖ ਗੁਰੂ ਜੀ ਦੇ ਪਾਸ ਆਇਆ। ਉਹ ਸਦਾ ਹੀ ਸ਼ਰਧਾ ਧਾਰਨ ਕਰਕੇ ਗੁਰੂ ਜੀ ਦੀ ਸੇਵਾ ਕਰਦਾ ਸੀ। ਉਹ ਦਹੀਂ ਤੇ ਖਿਚੜੀ ਤਿਆਰ ਕਰਕੇ ਲਿਆਉਂਦਾ ਸੀ ਤੇ ਕਈ ਹੋਰ ਭੋਜਨ ਵੀ ਗੁਰੂ ਜੀ ਨੂੰ ਛਕਾਉਂਦਾ ਸੀ। ਇੱਕ ਦਿਨ ਜਦ 4 ਘੜੀਆਂ ਦਿਨ ਰਹਿੰਦਾ ਸੀ ਤਾਂ ਉਹ ਗੁਰੂ ਜੀ ਅੱਗੇ ਹੱਥ ਜੋੜ ਕੇ ਬੋਲਿਆ, ਅੱਜ ਬਹੁਤ ਹਨੇਰੀ ਚੱਲ ਰਹੀ ਹੈ, ਇਹ ਰੁਕੇਗੀ ਨਹੀਂ, ਮੈਨੂੰ ਇਹੀ ਲੱਗ ਰਿਹਾ ਹੈ। ਵੱਡੀ ਰਾਤ ਬੀਤਣ ਤੋਂ ਬਾਅਦ ਇਹ ਹਟ ਜਾਏਗੀ। ਹੁਣ ਤਾਂ ਬੜੀ ਮਿੱਟੀ ਛਾ ਰਹੀ ਹੈ। ਜੇ ਤੁਸੀਂ ਆਪਣੇ ਪਵਿੱਤਰ ਮੁਖ ਤੋਂ ਬਚਨ ਕਰ ਦੋ ਤਾਂ ਇਹ ਸਾਰਾ ਹਨੇਰੀ ਘੱਟਾ ਹਟ ਜਾਏਗਾ। ਫਿਰ ਮੈਂ ਫੌਰਨ ਭੋਜਨ ਖਾ ਲੂੰਗਾ, ਬਾਅਦ ਵਿੱਚ ਤੁਹਾਨੂੰ ਭਿੰਨ-ਭਿੰਨ ਪ੍ਰਕਾਰ ਦੇ ਭੋਜਨ ਛਕਾਵਾਂਗਾ। ਫਿਰ ਬਾਅਦ ਚੋਂ ਇਹ ਹਨੇਰੀ ਹੁਣ ਵਾਂਗੂ ਫੇਰ ਚੱਲ ਪਏਗੀ। ਸ੍ਰੀ Guru angad Dev ਜੀ ਨੇ ਸੁਣ ਕੇ ਕਿਹਾ, ਅਜਿਹਾ ਮਨੋਰਥ ਕਦੇ ਵੀ ਆਪਣੇ ਮਨ ਵਿੱਚ ਨਾ ਕਰੀਏ ਜਿਸ ਕਾਰਨ ਆਪਣੇ ਸਿਰ ਤੇ ਮਹਾਂਦੋਸ਼ ਧਾਰਨ ਕਰ ਲਈਏ। ਪਰਮੇਸ਼ਰ ਨੇ ਜੋ ਹਵਾ ਚਲਾਈ ਹੈ, ਇਸ ਨਾਲ ਬਹੁਤ ਕਾਰਜ ਰਾਸ ਹੋਣੇ ਹਨ ਤੇ ਸਿਰੇ ਚੜ੍ਹਨੇ ਹਨ। ਸਮੁੰਦਰ ਵਿੱਚ ਅਨੇਕਾਂ ਜਹਾਜ਼ ਹਜ਼ਾਰਾਂ ਮਰਦਾਂ ਨੂੰ ਚੜ੍ਹਾ ਕੇ ਚੱਲ ਰਹੇ ਹਨ। ਬਹੁਤ ਵਪਾਰ ਕਰਕੇ ਆਪਣੀ ਗੁਜ਼ਰਾਨ ਕਰਦੇ ਹਨ। ਲਾਭ ਦੀ ਖੋਜ ਵਿੱਚ ਵੱਖ-ਵੱਖ ਦੀਪਾਂ ਵੱਲ ਜਾਂਦੇ ਹਨ। ਬਹੁਤ ਦਿਨਾਂ ਤੋਂ ਹਵਾ ਬੰਦ ਸੀ। ਹੁਣ ਜਹਾਜ਼ਾਂ ਆਦਿ ਨੂੰ ਚਲਾਉਣ ਵਾਸਤੇ ਪਰਮਾਤਮਾ ਨੇ ਇਹ ਹਵਾ ਚਲਾਈ ਹੈ। ਭੋਜਨ ਦੀ ਖਾਤਰ ਲੋਕ ਕਮਾਈ ਕਰਦੇ ਹਨ। ਵਾਹਿਗੁਰੂ ਇਸ ਬਹਾਨੇ ਉਹਨਾਂ ਨੂੰ ਰੋਜ਼ੀ ਰੋਟੀ ਦਿੰਦਾ ਹੈ। ਜਿੱਥੇ ਤਾਂਬੇ ਦੀ ਧਰਤੀ ਹੈ, ਉੱਥੇ ਲੱਖਾਂ ਸੱਪ ਰਹਿੰਦੇ ਹਨ। ਉਹਨਾਂ ਦੀ ਖਾਤਰ ਮਿੱਟੀ ਧੂੜ ਉਹਨਾਂ ਦੇ ਦੇਸ਼ਾਂ ਵਿੱਚ ਜਾਂਦੀ ਹੈ। ਸਾਰੀ ਮਿੱਟੀ ਨੂੰ ਸੱਪ ਆਪਣੇ ਉੱਪਰ ਲਪੇਟ ਲੈਂਦੇ ਹਨ। ਉਸ ਮਿੱਟੀ ਨੂੰ ਖਾ ਕੇ ਆਪਣਾ ਝੱਟ ਲੰਘਾਉਂਦੇ ਹਨ। ਆਪੋ ਆਪਣੀ ਮਿੱਟੀ ਸੰਭਾਲ ਲੈਂਦੇ ਹਨ। ਲੱਖਾਂ ਹੀ ਇਸ ਤਰ੍ਹਾਂ ਭੁੱਖ ਨਾਲ Dukhi ਹਨ। ਵਾਹਿਗੁਰੂ ਉਹਨਾਂ ਦੀ ਪਾਲਣਾ ਹਿੱਤ ਮਿੱਟੀ ਨੂੰ ਉੱਥੇ ਪਹੁੰਚਾਉਂਦਾ ਹੈ। ਇਸ ਹਨੇਰੀ ਨਾਲ ਵਾਹਿਗੁਰੂ ਹੋਰ ਵੀ ਵੱਡੇ ਵੱਡੇ ਕਾਰਜ ਕਰਦੇ ਹਨ। ਹੁਣ ਜੇ ਕਹਿ ਕੇ ਹਵਾ ਬੰਦ ਕਰ ਦਈਏ ਤਾਂ ਸਾਰੇ ਕਾਰਜ ਵਿਗੜ ਜਾਣਗੇ ਤੇ ਸੱਪ ਆਦਿ ਭੁੱਖੇ ਰਹਿ ਜਾਣਗੇ। ਪ੍ਰਭੂ ਸਦਾ ਉਹੀ ਕਿਰਤ ਕਰਦਾ ਹੈ ਜਿਸ ਦੇ ਕਰਨ ਵਿੱਚ ਲਾਭ ਹੈ, ਭਾਵੇਂ ਮਨਮੁਖ ਜੀਵ ਕਿੰਨੀਆਂ ਹੀ ਹੁਜਤਾਂ ਕਰੇ। ਹਨੇਰੀ ਲੱਖਾਂ ਜੀਵਾਂ ਦੇ ਦੁੱਖ ਨੂੰ ਦੂਰ ਕਰਦੀ ਹੈ। ਹਵਾ ਨੂੰ ਬੰਦ ਕਰਨ ਦਾ ਦੋਸ਼ ਤੁਸੀਂ ਆਪ ਆਪਣੇ ਸਿਰ ਤੇ ਲੈ ਰਹੇ ਹੋ। ਇਸ ਰੀਤੀ ਨੂੰ ਮਨਮੁਖ ਦੀ ਸੋਚਣੀ ਪਛਾਣੋ। ਜਿਹੜਾ ਹੁੰਦੀ ਨੂੰ ਚਾਹੇ ਕਿ ਇਹ ਮਿਟ ਜਾਵੇ ਜਾਂ ਹੁੱਜਤਾਂ ਕਰੇ ਕਿ ਇਹ ਕਿਉਂ ਹੁੰਦੀ ਹੈ, ਉਹ ਚੰਗੀ ਗੱਲ ਨਹੀਂ ਹੈ। ਉਸ ਤਰ੍ਹਾਂ ਹੀ ਕਰੇ ਜਿਵੇਂ ਪ੍ਰਭੂ ਵੇਖ ਕੇ ਪ੍ਰਸੰਨ ਹੁੰਦੇ ਹਨ। ਨਾ ਹੁੱਜਤਾਂ ਕਰੇ ਤੇ ਕਹਿ ਕੇ ਵੀ ਨਾ ਮਿਟਾਵੇ।
ਗੁਰਮੁਖ ਸਦਾ ਹੀ ਪ੍ਰਭੂ ਦੀ ਰਜ਼ਾ ਵਿੱਚ ਰਹਿ ਕੇ ਸੁੱਖ ਪ੍ਰਾਪਤ ਕਰਦੇ ਹਨ। ਉਹ ਆਪ ਤਾਂ ਸੰਕਟ ਬਰਦਾਸ਼ਤ ਕਰ ਲੈਂਦੇ ਹਨ, ਪਰ ਦੂਸਰਿਆਂ ਲੋਕਾਂ ਨੂੰ ਦੁੱਖ ਨਹੀਂ ਦਿੰਦੇ ਹਨ। ਤੂੰ ਭੋਜਨ ਕਰਨਾ ਚਾਹੁੰਦਾ ਹੈ, ਇਸ ਲਈ ਹਨੇਰੀ ਹਟਾਉਣਾ ਚਾਹੁੰਦਾ ਹੈ। ਕੀ 4 ਘੜੀਆਂ ਪਛੜ ਕੇ ਭੋਜਨ ਨਹੀਂ ਛਕ ਸਕਦਾ? ਜੇ ਰਾਤ ਹਨੇਰੀ ਨਾ ਰੁਕੇ ਤਾਂ ਸਵੇਰ ਨੂੰ ਭੋਜਨ ਛਕ ਲੈਣਾ। ਕਿਸੇ ਪ੍ਰਕਾਰ ਦੀ ਚਿੰਤਾ ਨਾ ਕਰੋ ਤੇ ਆਨੰਦ ਪ੍ਰਸੰਨ ਰਹੋ। ਜਿਸ ਤਰ੍ਹਾਂ ਸਤਿਗੁਰੂ ਤੇ ਪ੍ਰਭੂ ਦੀ ਰਜ਼ਾ ਹੈ, ਉਸ ਤਰ੍ਹਾਂ ਹੀ ਸਦਾ ਰਾਜ਼ੀ ਰਹੋ। ਸਿੱਖੀ ਦਾ ਮੁੱਖ ਧਰਮ ਇਹੋ ਹੀ ਹੈ ਕਿ ਜਿਹੜਾ ਸਿੱਖੀ ਧਰਮ ਧਾਰਨ ਕਰਦਾ ਹੈ, ਉਹ ਸਦਾ guru ਦੀ ਆਗਿਆ ਵਿੱਚ ਰਹਿੰਦਾ ਹੈ ਤੇ guru ਨੂੰ ਪਿਆਰ ਕਰਦਾ ਹੈ। ਇਸ ਤਰ੍ਹਾਂ ਇੱਕ ਪਤੀਬਰਤਾ ਇਸਤਰੀ ਦੇ ਲੱਛਣ ਹੁੰਦੇ ਹਨ ਕਿ ਉਹ ਸਦਾ ਪਤੀ ਦੀ ਆਗਿਆ ਵਿੱਚ ਰਹਿ ਕੇ ਵਿਲੱਖਣ ਸੁੱਖ ਪ੍ਰਾਪਤ ਕਰਦੀ ਹੈ। ਇਸ ਲਈ ਸਦਾ ਪ੍ਰਭੂ ਦੀ ਆਗਿਆ ਵਿੱਚ ਰਹਿਣਾ ਚਾਹੀਦਾ ਹੈ। ਗੁਰਮੁਖ ਜੀਵ ਬਣ ਕੇ ਸਦਾ ਰਾਜ਼ੀ ਰਹਿਣਾ ਚਾਹੀਦਾ ਹੈ। ਜਪ, ਤਪ, ਵਰਤ ਤੇ ਦਾਨ ਨਾਲ ਜਿਹੜਾ ਫਲ ਮਿਲਦਾ ਹੈ, ਉਹ ਪ੍ਰਭੂ ਦੀ ਆਗਿਆ ਵਿੱਚ ਰਹਿ ਕੇ ਸੌਖਿਆਂ ਹੀ ਪ੍ਰਾਪਤ ਹੋ ਜਾਂਦਾ ਹੈ। ਬੜੇ ਪ੍ਰੇਮ ਨਾਲ ਸਤਨਾਮ ਦਾ ਸਿਮਰਨ ਕਰਿਆ ਕਰੋ ਤੇ ਇਸ ਨੀਤੀ ਅਨੁਸਾਰ ਦੇਹੀ ਨੂੰ ਕਸ਼ਟ ਨਹੀਂ ਦੇਣਾ ਚਾਹੀਦਾ। ਫਿਰ ਬ੍ਰਹਮ ਗਿਆਨ ਆਸਾਨੀ ਨਾਲ ਹੀ ਪ੍ਰਾਪਤ ਹੋ ਜਾਂਦਾ ਹੈ ਤੇ ਮਨੁੱਖ ਕਦੇ ਵੀ ਜਨਮ ਮਰਨ ਵਿੱਚ ਨਹੀਂ ਆਉਂਦਾ। ਇਹ ਸੁਣ ਕੇ ਭਾਈ ਜੀਵੇ ਨੇ ਬੰਦਨਾ ਕੀਤੀ। ਸਤਿਗੁਰੂ ਜੀ ਦੀ ਸਿੱਖਿਆ ਨੂੰ ਭਲੀ ਪ੍ਰਕਾਰ ਆਪਣੇ ਹਿਰਦੇ ਵਿੱਚ ਧਾਰਨ ਕਰ ਲਿਆ। ਕੁਝ ਦਿਨਾਂ ਵਿੱਚ ਹੀ ਗਿਆਨਵਾਨ ਹੋ ਗਿਆ। ਫਿਰ ਸਭ ਇੱਕੋ ਰੂਪ ਜਾਣਦਾ ਸੀ। ਜਦ ਤੱਕ ਜਿਉਂਦਾ ਰਿਹਾ guru ਜੀ ਦੀ ਸੇਵਾ ਕਰਦਾ ਰਿਹਾ। ਫਿਰ ਸਰੀਰ ਛੱਡ ਕੇ ਬ੍ਰਹਮ ਵਿੱਚ ਅਭੇਦ ਹੋ ਗਿਆ। ਇਸੇ ਪ੍ਰਕਾਰ ਇੱਕ ਦਿਨ ਧਿੰਗਾ ਨਾਮੀ ਨਾਈ ਚੱਲ ਕੇ ਆਇਆ ਤੇ ਸ੍ਰੀ Guru angad Dev ਜੀ ਦੇ ਚਰਨਾਂ ਤੇ ਸੀਸ ਨਿਵਾਇਆ। ਸਿੱਖਾਂ ਦੇ ਪਾਸ ਬੈਠ ਗਿਆ ਤੇ ਉਹਨਾਂ ਨੂੰ ਵੇਖਣ ਲੱਗਾ। ਸਿੱਖ ਆਪਸ ਵਿੱਚ ਮਿਲ ਕੇ ਸੇਵਾ ਕਰ ਰਹੇ ਸਨ। ਉਹ ਸਿੱਖਾਂ ਨਾਲ ਮਿਲ ਕੇ ਸੇਵਾ ਕਰਨ ਲੱਗਾ। ਸੇਵਾ ਕਰਨੀ ਜਦ ਉਸਦੇ ਦਿਲ ਨੂੰ ਬਹੁਤ ਚੰਗੀ ਲੱਗੀ ਤਾਂ ਬਹੁਤ ਪ੍ਰਸੰਨ ਹੋਇਆ ਤੇ ਹਿਰਦੇ ਵਿੱਚ ਉਸਦੇ ਪ੍ਰੇਮ ਜਾਗਿਆ। ਗਰਮ ਪਾਣੀ ਨਾਲ ਇਸ਼ਨਾਨ ਕਰਾਉਂਦਾ ਸੀ ਤੇ ਮੈਲ ਨੂੰ ਨਾਸ਼ ਕਰਕੇ ਕੱਪੜੇ ਧੋਂਦਾ ਸੀ। ਮੁੱਠੀ ਚਾਪੀ ਕਰਦਾ ਸੀ, ਪੱਖਾ ਵੀ ਝੱਲਦਾ ਸੀ ਤੇ ਮਾਂਝ ਬਣਾ ਕੇ ਭਾਂਡੇ ਧੋਂਦਾ ਸੀ। ਕਦੇ-ਕਦੇ guru ਜੀ ਦੀ ਸੇਵਾ ਕਰਨ ਦਾ ਵੀ ਅਵਸਰ ਮਿਲਦਾ ਸੀ। ਬੜੇ ਪ੍ਰੇਮ ਨਾਲ ਚੰਗੀ ਤਰ੍ਹਾਂ guru ਜੀ ਦੀ ਸੇਵਾ ਕਰਦਾ ਸੀ। ਇੱਕ ਦਿਨ ਸ੍ਰੀ Guru angad Dev ਜੀ ਦੇ ਪਾਸ ਹੱਥ ਜੋੜ ਕੇ ਉਸਨੇ ਬੇਨਤੀ ਕੀਤੀ, ਹੇ ਸਤਿਗੁਰੂ ਜੀ, ਤੁਸੀਂ ਮੈਨੂੰ ਉਪਦੇਸ਼ ਦਿਓ ਜਿਸ ਨਾਲ ਸਾਰੇ ਦੁੱਖ ਕਲੇਸ਼ ਮਿਟ ਜਾਣ। ਇਹ ਸੁਣ ਕੇ guru ਜੀ ਨੇ ਫਰਮਾਇਆ, ਜਿਹੜਾ guru ਘਰ ਵਿੱਚ ਚੱਲ ਕੇ ਆਵੇ, ਮੁਰੀਦ ਬਣ ਕੇ ਮੁਰਦੇ ਵਾਂਗ ਹੋ ਜਾਏ। ਜਿਵੇਂ ਜਿੰਦ ਤੋਂ ਬਗੈਰ ਮੁਰਦੇ ਦਾ ਕੋਈ ਅੰਗ ਨਹੀਂ ਹਿਲਦਾ, ਤਿਵੇਂ ਮੁਰੀਦ ਹੰਕਾਰ ਆਦਿਕ ਸਾਰੇ ਵਿਕਾਰਾਂ ਨੂੰ ਛੱਡ ਦੇਵੇ।
guru ਰੂਪੀ ਕਬਰ ਵਿੱਚ ਜਾ ਕੇ ਸਮਾ ਜਾਵੇ, ਮੁਰੀਦ ਹੋ ਕੇ ਮੁਰਦੇ ਵਾਂਗ ਹੋ ਜਾਏ, ਭਾਵ ਆਪਣੇ ਅੜਬ ਆਪਣੇ ਹੈਂਕੜ, ਹੰਕਾਰ ਤੇ ਆਪਣੀ ਰਾਏ ਤੇ ਅਭਿਮਾਨ ਨੂੰ ਛੱਡ ਦੇਵੇ। ਹੇ ਧਿੰਗੇ, ਵੇਖ, ਪਹਿਲਾਂ ਹੀ ਤੇਰੀ ਨਾਈ ਜਾਤ ਵਿੱਚ ਇੱਕ ਸੈਣ ਨਾਮੀ ਭਗਤ ਹੋਇਆ ਹੈ। ਉਹ ਦਿਨ ਰਾਤ ਸੰਤਾਂ ਦੀ ਸੇਵਾ ਕਰਦਾ ਸੀ। ਭਗਤ ਸੈਣ ਦਾ ਪ੍ਰੇਮ ਵੇਖ ਕੇ ਰੱਬ ਨੇ ਆਪ ਸੈਣ ਰੂਪ ਧਾਰਨ ਕਰ ਲਿਆ। ਰਾਜੇ ਨੂੰ ਐਸੀ ਰੀਤੀ ਨਾਲ ਮੋਹਿਤ ਕੀਤਾ ਕਿ ਉਸਨੇ ਪ੍ਰਸੰਨ ਹੋ ਕੇ ਉਸ ਨੂੰ ਇੱਕ ਪੁਸ਼ਾਕ ਦੀ ਬਖਸ਼ਿਸ਼ ਕੀਤੀ। ਸੈਣ ਭਗਤ ਵਾਂਗੂ ਸੰਤਾਂ ਦੀ ਸੇਵਾ ਕਰਿਆ ਕਰੋ, ਸਦਾ ਸੇਵਾ ਕਰੋ ਕਿ ਗੁਰਦੇਵ ਮੋਹਿਤ ਹੋ ਜਾਣ। ਭਾਈ ਧਿੰਗਾ ਨੇ ਉਪਦੇਸ਼ ਸੁਣ ਕੇ ਉਸ ਦੀ ਕਮਾਈ ਕੀਤੀ, ਪ੍ਰੇਮ ਧਾਰਨ ਕਰਕੇ ਸਿੱਖੀ ਦੀ ਪਦਵੀ ਪ੍ਰਾਪਤ ਕੀਤੀ। ਉਸ ਦੇ ਸਾਰੇ ਪਰਿਵਾਰ ਦਾ ਉਧਾਰ ਹੋ ਗਿਆ, ਜਿਵੇਂ ਲੱਕੜ ਨਾਲ ਲੋਹਾ ਵੀ ਤਰ ਜਾਂਦਾ ਹੈ। ਇਸੇ ਪ੍ਰਕਾਰ ਇੱਕ ਪਾਰੋ ਜ਼ੁਲਕਾ ਨਾਂ ਦਾ ਸਿੱਖ ਸੀ। ਉਹ ਵੀ ਇੱਕ ਵਾਰੀ ਗੁਰੂ ਜੀ ਦੇ ਪਾਸ ਆਇਆ। ਗੁਰੂ ਜੀ ਦਾ ਜਸ ਸੁਣ ਕੇ ਉਸ ਦਾ ਮਨ ਗੁਰੂ ਜੀ ਨੂੰ ਮਿਲਣ ਲਈ ਲਲਚਾਇਆ। ਨਮਸਕਾਰ ਕਰਕੇ ਉਹ ਗੁਰੂ ਜੀ ਦੇ ਪਾਸ ਬੈਠ ਗਿਆ ਤੇ ਹੱਥ ਜੋੜ ਕੇ ਬੇਨਤੀ ਕੀਤੀ, ਹੇ ਗੁਰੂ ਜੀ, ਪਰਮਹੰਸ ਕੌਣ ਹੁੰਦੇ ਹਨ? ਮੈਨੂੰ ਉਹਨਾਂ ਦੇ ਲੱਛਣ ਦੱਸੋ। ਮੈਂ ਨਾ ਸੁਣੇ ਹਨ ਤੇ ਨਾ ਉਹਨਾਂ ਦੇ ਰੂਪ ਵੇਖੇ ਹਨ ਅਤੇ ਨਾ ਹੀ ਉਹਨਾਂ ਦੀਆਂ ਵਿਸ਼ੇਸ਼ਤਾਵਾਂ ਤੇ ਲੱਛਣ ਨਿਰਧਾਰਤ ਕੀਤੇ ਹਨ। ਤੁਸੀਂ ਤਾਂ ਉਹਨਾਂ ਬਾਰੇ ਯਥਾਰਥ ਰੂਪ ਵਿੱਚ ਜਾਣਦੇ ਹੋ। ਉਹਨਾਂ ਨੂੰ ਕਿਸ ਗੁਣ ਕਰਕੇ ਵੱਡਾ ਸਮਝਦੇ ਹਨ? ਸ੍ਰੀ Guru angad Dev ਜੀ ਸ੍ਰੇਸ਼ਟ ਮਤ ਨਾਲ ਉਸ ਵੱਲ ਵੇਖ ਕੇ ਉਸ ਨੂੰ ਉਪਦੇਸ਼ ਦੇਣ ਖਾਤਰ ਪਰਮਹੰਸ ਬਾਰੇ ਦੱਸਣ ਲੱਗੇ। ਹੇ ਪਾਰੋ ਜੁਲਕਾ, ਸੁਣੋ। ਪਰਮਹੰਸ ਦੇ ਲੱਛਣ ਜਿਹੜਾ ਸੁਣ ਕੇ ਧਾਰਨ ਕਰ ਲਵੇ, ਉਹ ਮਨੁੱਖ ਅਤਿ ਚਤੁਰ ਬਣ ਜਾਂਦਾ ਹੈ। ਹੰਸ ਜਿਹੜਾ ਮਾਨਸਰੋਵਰ ਝੀਲ ਵਿੱਚ ਰਹਿੰਦਾ ਹੈ, ਉਹ ਜੋ ਭੋਜਨ ਕਰਦਾ ਹੈ ਤਾਂ ਕੇਵਲ ਮੋਤੀਆਂ ਦਾ ਕਰਦਾ ਹੈ। ਜੇ ਦੁੱਧ ਤੇ ਪਾਣੀ ਮਿਲ ਕੇ ਇੱਕ ਰੂਪ ਹੋ ਜਾਣ, ਤਦ ਜੇ ਉਸ ਮਿਸ਼ਰਣ ਨੂੰ ਹੰਸ ਦੇ ਅੱਗੇ ਰੱਖੀਏ ਤਾਂ ਹੰਸ ਜਲ ਤੇ ਦੁੱਧ ਨੂੰ ਵੱਖ-ਵੱਖ ਕਰ ਦਿੰਦਾ ਹੈ। ਉਹ ਅਸਲ ਤੇ ਨਕਲ ਨੂੰ ਝੱਟ ਪਹਿਚਾਣ ਜਾਂਦਾ ਹੈ। ਉਹ ਸਾਰੇ ਜਲ ਨੂੰ ਛੱਡ ਦਿੰਦਾ ਹੈ ਤੇ ਦੁੱਧ ਨੂੰ ਪੀ ਜਾਂਦਾ ਹੈ। ਹੰਸ ਉੱਡ ਕੇ ਦੇਸਾਂ ਪਰਦੇਸਾਂ ਨੂੰ ਚਲੇ ਜਾਂਦੇ ਹਨ। ਪਰਮਹੰਸ ਹੰਸਾਂ ਤੋਂ ਵੀ ਵੱਧ ਹੁੰਦੇ ਹਨ। ਉਹ ਸਦਾ ਮੋਤੀ ਹੀ ਖਾਣਾ ਚਾਹੁੰਦੇ ਹਨ। ਮਾਨਸਰੋਵਰ ਗੁਰੂ ਸ਼ਬਦ ਵਾਂਗ ਹੈ, ਜਿਸ ਵਿੱਚੋਂ ਹੰਸ ਰੂਪੀ ਮਨੁੱਖ ਮੁਕਤੀ ਰੂਪੀ ਮੋਤੀ ਦਾ ਭੋਜਨ ਲੈਂਦੇ ਹਨ ਤੇ ਹਰ ਸਮੇਂ ਉਸ ਦੇ ਵਿੱਚ ਹੀ ਰਹਿੰਦੇ ਹਨ। ਸਰੀਰ ਤੇ ਆਤਮਾ ਮਿਲ ਕੇ ਇੱਕ ਹੋਏ ਹਨ। ਬਿਨਾਂ ਵਿਚਾਰ ਦੇ ਕੋਈ ਵੀ ਸਮਝਿਆ ਨਹੀਂ ਹੈ। ਪਰਮਹੰਸਾਂ ਨੂੰ ਪਹਿਲਾਂ ਹੀ ਗਿਆਨ ਹੁੰਦਾ ਹੈ ਕਿ ਦਿਨ ਪ੍ਰਤ ਸਰੀਰ ਇਕਸਾਰ ਨਹੀਂ ਰਹਿੰਦਾ। ਪਹਿਲਾਂ ਨਹੀਂ ਸੀ ਤੇ ਨਾ ਹੀ ਅਗਾਂਹ ਨੂੰ ਰਹੇਗੀ। ਵਿਚਕਾਰ ਕੌਣ ਹੈ, ਉਸ ਨੂੰ ਸੱਚੀ ਕਹਿੰਦੇ ਹਨ। ਫਿਰ ਅਚੇਤਨ ਹੈ, ਇਸ ਵਿੱਚ ਕੋਈ ਛੁਪਾ ਨਹੀਂ। ਸਦਾ ਦੁੱਖ ਰੂਪ ਲੈਂਦੇ ਹਨ, ਇਹ ਮਨ ਵਿੱਚ ਚੰਗੀ ਤਰ੍ਹਾਂ ਜਾਣਦੇ ਹਨ।
ਆਤਮਾ ਸੱਚ ਹੈ, ਇਹ ਨਿਰਣੇ ਕਰਦਾ ਹੈ। ਆਤਮਾ ਪਹਿਲਾਂ ਸੀ, ਦੇਹ ਬਾਅਦ ਵਿੱਚ ਧਾਰਨ ਕੀਤੀ, ਹੁਣ ਪ੍ਰਤੱਖ ਹੈ ਤੇ ਅਗਾਂਹ ਨੂੰ ਵੀ ਰਹੇਗੀ। ਗੁਰਸਿੱਖ ਇਸ ਤੋਂ ਹੀ ਸੱਚ ਪਹਿਚਾਣਦਾ ਹੈ। ਬਾਅਦ ਵਿੱਚ ਆਤਮਾ ਨੂੰ ਚੇਤਨ ਜਾਣਦਾ ਹੈ, ਜਿਸ ਦੇ ਸੰਬੰਧ ਹੋਣ ਕਰਕੇ ਤਨ ਚੇਤਨ ਹੁੰਦਾ ਹੈ। ਅੱਖ ਆਦਿ ਇੰਦਰੀਆਂ ਦਾ ਫਰਕਣਾ ਜਿਸ ਬਗੈਰ ਚੰਗੀ ਤਰ੍ਹਾਂ ਜਾਣਿਆ ਨਹੀਂ ਜਾ ਸਕਦਾ। ਫਿਰ ਆਤਮ ਦੇ ਆਨੰਦ ਸਰੂਪ ਨੂੰ ਕਿਸੇ ਦਵੰਦ ਤੋਂ ਬਗੈਰ ਸਦਾ ਪਰਖਦਾ ਹੈ। ਵਿਸ਼ਿਆਂ ਵਿੱਚ ਆਨੰਦ ਦੀ ਕਲਪਨਾ ਕਰਦਾ ਹੈ ਕਿ ਇਹ ਮੇਰਾ ਰੂਪ ਨਹੀਂ ਹੈ। ਅਗਿਆਨੀ ਇਹ ਗੱਲ ਨਹੀਂ ਜਾਣਦਾ, ਭਾਵ ਅਗਿਆਨੀ ਇਹ ਗੱਲ ਨਹੀਂ ਸਮਝਦਾ ਕਿ ਆਨੰਦ ਤਾਂ ਮੇਰਾ ਆਪਣਾ ਸਰੂਪ ਹੈ। ਮੈਂ ਜੋ ਵਿਸ਼ਿਆਂ ਵਿੱਚ ਆਨੰਦ ਦੀ ਕਲਪਨਾ ਕਰ ਰਿਹਾ ਹਾਂ, ਉਹ ਗੱਲ ਝੂਠੀ ਹੈ। ਉਸ ਰੂਪ ਨੂੰ ਪਰਮਹੰਸ ਕਿਹਾ ਜਾਂਦਾ ਹੈ ਜੋ ਸਤ, ਚੇਤਨ, ਆਨੰਦ ਤੇ ਅਨੂਪ ਹੈ। ਆਤਮਾ ਨੂੰ ਸਦਾ ਸਰੀਰ ਤੋਂ ਵੱਖਰਾ ਜਾਣੇ, ਜਿਵੇਂ ਕੋਈ ਮੰਦਰ ਵਿੱਚ ਵਸਦਾ ਹੈ ਪਰ ਆਪ ਮੰਦਰ ਨਹੀਂ ਬਣ ਜਾਂਦਾ, ਭਾਵ ਮੰਦਰ ਤੋਂ ਵੱਖਰਾ ਰਹਿੰਦਾ ਹੈ। ਆਤਮਾ ਨੂੰ ਹੀ ਆਪਣਾ ਰੂਪ ਪਛਾਣੇ, ਸਰੀਰ ਦੇ ਹੰਕਾਰ ਨੂੰ ਨਿਰਣਾ ਕਰਕੇ ਤਿਆਗ ਦੇਵੇ। ਮੰਦਰ ਵਰਗਾ ਵੱਖਰਾ ਜਾਣੇ, ਜਿਹੜਾ ਪੁਰਾਣਾ ਹੋਣ ਤੇ ਤਿਆਗ ਕੇ ਚਲੇ ਜਾਣਾ ਹੈ। ਪਰਮਹੰਸ ਉਹ ਹੈ ਜੋ ਪਾਣੀ ਤੋਂ ਦੁੱਧ ਵਾਂਗੂ ਤਨ ਤੋਂ ਆਤਮਾ ਨੂੰ ਵੱਖ ਕਰ ਸਕੇ। ਜਿਹੜਾ ਵੀ ਮਨੁੱਖ ਇਸ ਤਰ੍ਹਾਂ ਕਰਦਾ ਹੈ, ਉਹ ਹੰਸ ਸਮਾਨ ਹੀ ਹੈ। ਉਹਨਾਂ ਮਨੁੱਖਾਂ ਨੂੰ ਪਰਮਹੰਸ ਕਹਿੰਦੇ ਹਨ ਜਿਹੜੇ ਸੁੰਦਰ ਬ੍ਰਹਮ ਗਿਆਨ ਪ੍ਰਾਪਤ ਕਰ ਲੈਂਦੇ ਹਨ। ਜਦ ਇਹ ਮਤ ਧਾਰਨ ਕਰਦਾ ਹੈ ਕਿ ਆਤਮਾ ਤਨ ਨਾਲੋਂ ਵੱਖਰੀ ਹੈ, ਵਿਸ਼ਿਆਂ ਦੇ ਸਵਾਦ ਵਿੱਚ ਨਾ ਪਵੇ ਤੇ ਪਾਪ ਨਾ ਕਰੇ, ਕਮਲ ਦੇ ਫੁੱਲ ਵਾਂਗ ਜਲ ਵਿੱਚ ਰਹਿ ਕੇ ਵੀ ਨਿਰਲੇਪ ਰਹੇ, ਕਦੇ ਵੀ ਡੋਲੇ ਨਹੀਂ, ਭਾਵੇਂ ਕਿੰਨੇ ਵੀ ਦੁੱਖ ਆ ਕੇ ਘੇਰ ਲੈਣ। ਕਮਲ ਦੇ ਫੁੱਲ ਵਾਂਗ ਸੂਰਜ ਵਾਲੇ ਪਾਸੇ ਧਿਆਨ ਲਾਵੇ ਤੇ ਰੰਚਕ ਭਰ ਵੀ ਵਿਸ਼ਿਆਂ ਰੂਪੀ ਪਾਣੀ ਸਰੀਰ ਨੂੰ ਨਾ ਛੂਹੇ। ਪਰਮਹੰਸ ਇਸ ਤਰ੍ਹਾਂ ਜੱਗ ਵਿੱਚ ਰਹਿੰਦੇ ਹਨ। ਉਹ ਸਦਾ ਹੀ ਦਿਲ ਵਿੱਚ ਆਤਮ ਵੱਲ ਧਿਆਨ ਲਾ ਕੇ ਰੱਖਦੇ ਹਨ। ਜਦ ਸਰੀਰ ਨੂੰ ਦੁੱਖ ਸੁੱਖ ਆ ਜਾਣ, ਉਹ ਕਦੇ ਵੀ ਸੁੱਖ ਪਾ ਕੇ ਪ੍ਰਸੰਨ ਨਹੀਂ ਹੁੰਦਾ ਤੇ ਦੁੱਖ ਪਾ ਕੇ Dukhi ਨਹੀਂ ਹੁੰਦਾ। ਉਹ ਗਿਆਨੀ ਅਗਿਆਨੀ ਸਭ ਨਾਲ ਬਰਾਬਰ ਦਾ ਵਰਤਾਰਾ ਕਰਦੇ ਹਨ ਤੇ ਇਸ ਜੱਗ ਨੂੰ ਸੁਪਨੇ ਸਮਾਨ ਜਾਣਦੇ ਹਨ। ਉਹਨਾਂ ਨੂੰ ਦੁਬਾਰਾ ਫਿਰ ਕਿਸੇ ਪ੍ਰਕਾਰ ਦਾ ਬੰਧਨ ਨਹੀਂ ਪੈਂਦਾ ਤੇ ਉਹ ਸਦਾ ਬ੍ਰਹਮ ਵਿੱਚ ਸਮਾਏ ਰਹਿੰਦੇ ਹਨ। ਜਦ ਪਾਰੋ ਜੁਲਕਾ ਨੇ ਗੁਰੂ ਜੀ ਦੀ ਇਹ ਸਿੱਖਿਆ ਸੁਣੀ ਤਾਂ ਬੜਾ ਪ੍ਰਸੰਨ ਹੋਇਆ, ਫਿਰ ਵਿਚਾਰਨ ਲੱਗਾ ਤੇ ਮਨ ਵਿੱਚ ਬੜਾ ਸੁੱਖ ਪਾਇਆ। ਕਾਫੀ ਲੰਮੇ ਸਮੇਂ ਤੱਕ ਸ੍ਰੀ Guru angad Dev ਜੀ ਦੀ ਸੇਵਾ ਕਰਦਾ ਰਿਹਾ। ਫਿਰ ਉਹ ਸ੍ਰੀ ਗੁਰੂ ਅਮਰਦਾਸ ਜੀ ਦਾ ਸਿੱਖ ਬਣ ਗਿਆ। ਗੁਰੂ ਅਮਰਦਾਸ ਜੀ ਪਾਸ ਰਹਿ ਕੇ ਉਸਨੇ ਬ੍ਰਹਮ ਗਿਆਨੀ ਦੀ ਪਦਵੀ ਪ੍ਰਾਪਤ ਕਰ ਲਈ। ਸੋ ਸਾਧ ਸੰਗਤ ਜੀ, ਇਸ ਪ੍ਰਕਾਰ ਸ੍ਰੀ Guru angad Dev ਜੀ ਨੇ ਆਪਣੇ ਸਿੱਖਾਂ ਨੂੰ ਉਪਦੇਸ਼ ਦੇ ਕੇ ਨਿਹਾਲ ਕੀਤਾ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।